ਕਿਵੇਂ ਹੋ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਜੀ ਦਿਖਾਉਂਦੇ ਆ ਇੱਕ ਆਹ ਦੇਖੋ ਜੀ ਕਲੋਜ਼ ਕਰਕੇ ਗਾਂ। ਇਹ 3-4 ਦਿਨ ਹੋ ਗਏ, ਪਤਾ ਨਹੀਂ ਹੁਣ ਸਾਡੇ ਤਾਂ ਨਾ ਪੱਠਿਆਂ ਦਾ ਇਹਨੇ ਇੱਧਰ ਬੁਰਾ ਹਾਲ ਕੀਤਾ। ਅੱਜ ਇੱਧਰ ਆ ਵੜੀ ਆ, ਇੱਧਰ ਤਾਂ ਚੱਲ ਘਾਹ ਘੂਹ ਆ, ਕੋਈ ਟੈਨਸ਼ਨ ਨਹੀਂ। ਤੇ ਸਾਡੀਆਂ ਦੇਖੋ ਆ ਇੰਨੀਆਂ ਵਧੀਆ ਸਬਜ਼ੀਆਂ ਨਿਕਲੀਆਂ ਹੋਈਆਂ, ਤੇ ਇਹ ਰਾਤ ਨੂੰ ਦਿਨੇ ਰਾਤ ਨੂੰ ਅਸੀਂ ਤਾਂ ਭਜਾ ਭਜਾ ਕੇ ਹੰਬੇ ਪਏ ਆ। ਇੰਨੀ ਆਈ ਸੀਗੀ ਤੇ ਸਾਡੀ ਸਾਰੀ ਸਬਜ਼ੀ ਭਾਜੀ ਵਿੱਚੋਂ ਵਿੱਚੋਂ ਸਾਰੀ ਖਰਾਬ ਕਰ ਗਈ। ਤੇ ਆਹ ਛੋਲੇ ਖਰਾਬ ਕਰ ਗਈ, ਛੋਲਿਆਂ ਦੇ ਵਿੱਚ ਮਿੱਧ ਗਈ ਸਾਰੇ। ਆਹ ਸਾਡੀ ਗਾਜਰਾਂ ਤਾਂ ਜਮਾਂ ਹੀ ਬੇਕਾਰ ਕਰ ਗਈ, ਗਾਜਰਾਂ ਦੇ ਵਿੱਚ ਬੈਠ ਕੇ ਗੋਹਾ ਗੂਹਾ ਕਰ ਗਈ। ਤੇ ਇੱਧਰ ਲਸਣ ਆਹ ਦੇਖੋ ਇਹਨੇ ਕੀ ਹਾਲ ਕੀਤਾ ਲੈ। ਆਹ ਸਾਰਾ ਦੁਪਹਿਰਾ ਦੁਪਹਿਰਾ ਇੱਥੇ ਬੈਠੀ ਹੋਣੀ ਆ ਖਣੀ ਕਿਵੇਂ, ਤੇ ਆਹ ਸਾਰਾ ਖਰਾਬ ਕਰ ਗਈ। ਦੇਖ ਲਓ ਸਾਰਾ ਸਾਡਾ ਲਸਣ, ਹਲਦੀ ਵੀ ਹਲਦੀ ਦੇ ਵਿੱਚ ਦੀ ਲੰਘ ਗਈ ਹਲਦੀ ਤਾਂ ਸਾਰਾ ਇੰਨਾ ਸਾਡਾ ਨੁਕਸਾਨ ਕੀਤਾ ਇਹਨੇ ਗਾਂ ਨੇ। ਤੇ ਹੁਣ ਹਾਰ ਕੇ ਅਸੀਂ ਹੁਣ ਅੱਕੇ ਹੋਇਆ ਨੇ ਨਾ ਇੱਧਰ ਆ ਪੱਠੇ ਤਾਂ ਸਾਡੇ ਸਾਰੇ ਪਸ਼ੂਆਂ ਦੇ ਸਾਰੇ ਖਰਾਬ ਕਰ ਗਈ, ਸਾਰੇ ਖਾ ਗਈ ਪੱਠੇ। ਤੇ ਇਹ ਨਾ ਸਾਡੇ ਜੇ ਤੁਹਾਨੂੰ ਪਤਾ ਹੀ ਹੈ, ਤੁਸੀਂ ਬਲੌਗ 'ਚ ਦੇਖਿਆ ਹੀ ਹੋਣਾ ਵੀ ਇਹ ਪ੍ਰੀਤ ਦੇ ਡੈਡੀ ਨੇ ਤੇ ਰਾਜਵੀਰ ਦੇ ਡੈਡੀ ਨੇ ਉਹ ਟਰੈਕਟਰ ਲੰਘਾਉਣ ਲੱਗੇ ਤਾਂ ਥੰਮਲਾ ਡਿੱਗ ਗਿਆ ਸੀਗਾ। ਫਿਰ ਹੁਣ ਇਹ ਭੈਣ ਭਰਾ ਹੁਣ ਤੇ ਇਹ ਤਾਰ ਲਾਉਂਦੇ ਆ। ਤਾਰ ਸਾਡੀ ਲਾਉਣੀ ਬਹੁਤ ਜ਼ਰੂਰੀ ਹੈ, ਨਹੀਂ ਸਾਡਾ ਸਾਰਾ ਨੁਕਸਾਨ ਕਰਤਾ। ਇੱਧਰ ਦੇਖੋ ਸਾਰਾ, ਮੈਂ ਕਹਿੰਦੀ ਅੱਧੇ ਤੋਂ ਜ਼ਿਆਦਾ ਸਾਡਾ ਨੁਕਸਾਨ ਕਰਤਾ ਇਹਨੇ ਪੱਠਿਆਂ ਦਾ ਕੀ ਇਹਦਾ। ਫਿਰ ਕੱਲ੍ਹ ਨੂੰ ਅਸੀਂ ਦੋ ਕੁ ਦਿਨਾਂ ਨੂੰ ਅਸੀਂ ਭੋਗ ਤੇ ਜਾਣਾ, ਤੋ ਪਤਾ ਹੁਣ ਮੇਰੇ ਭਤੀਜੇ ਦਾ ਵੱਡੇ ਦੀ ਡੈਥ ਹੋ ਗਈ ਸੀਗੀ ਤੇ ਬਹੁਤ ਸਾਨੂੰ ਅਸੀਂ ਉੱਧਰ ਵੀ ਆ ਬਹੁਤ ਉਹ ਸਾਡਾ ਮਨ ਖਰਾਬ ਹੋਇਆ, ਅਪਸੈਟ। ਅਸੀਂ ਉੱਧਰ ਲੈ ਕੇ ਸਾਨੂੰ ਉੱਧਰ ਵੀ ਜਾਣਾ ਪੈਂਦਾ, ਉਹ ਵੀ ਬਹੁਤ ਜ਼ਰੂਰੀ ਹੈ। ਫਿਰ ਸਾਨੂੰ ਆਏ ਸੀਗਾ ਵੀ ਮਗਰ ਤੇ ਹੁਣ ਇਹ ਲਾਉਣ ਲੱਗੇ ਦੋਨੇ ਭੈਣ ਭਰਾ ਤਾਰ। ਸਵੇਰ ਦੇ ਰਾਜ ਨੇ ਪਹਿਲਾਂ ਥੰਮਲੇ ਗੱਡੇ, ਪਹਿਲਾਂ ਆਹ ਥੰਮਲਾ ਸੀਗਾ, ਇੱਕ ਆਹ ਸੀਗਾ, ਇਹ ਟਰੈਕਟਰ ਦੇ ਵਿੱਚ ਪਤਾ ਨੀ ਤਾਰ ਤੂਰ ਅੜ ਕੇ ਹਲਾਂ ਦੇ ਵਿੱਚ ਖਰਾਬ ਹੋ ਗਿਆ। ਫਿਰ ਅਸੀਂ ਹੁਣ ਭੋਗ ਤੋਂ ਬਾਅਦ ਚੰਗੀ ਤਰ੍ਹਾਂ ਕਰਾਂਗੇ ਤੇ ਵੀ ਆਹ ਸਾਰਾ ਕੁਛ ਵੀ ਹੁਣ ਇਹ ਟੈਂਪਰੇਰੀ ਜਿਹਾ ਚੱਲ ਕੰਮ ਕਰਦੇ ਆ ਵੀ ਗਾਂ ਇੱਧਰ ਆਵੇ ਨਾ, ਨੁਕਸਾਨ ਨਾ ਕਰੇ ਵੀ ਕੋਈ। ਫਿਰ ਆਈ ਵੀ ਆਪਾਂ ਨੂੰ ਇੱਧਰ ਆ ਪ੍ਰੀਤ ਵਾਲੇ ਖੂੰਜੇ 'ਚ ਵੀ ਤਾਰ ਲਾਉਣੀ ਪੈਣੀ ਆ, ਇੱਧਰ ਦੀ ਵੀ ਗਾਂ ਲੰਘ ਸਕਦੀ ਆ।
ਉਹ ਤਾਂ ਨੀਵਾਂ ਵਾ।
ਨਹੀਂ ਨਹੀਂ, ਇੱਧਰ ਦੀ ਇਹਨੇ ਪੈਰ ਰੱਖ ਕੇ ਛਾਲ ਮਾਰ ਕੇ ਚੜ੍ਹ ਜਾਣਾ ਇਹਨੇ ਗਾਂ ਨੇ। ਅਸੀਂ ਤਾਂ 3-4 ਦਿਨ ਹੋ ਗਏ ਭਜਾਉਂਦਿਆਂ ਨੂੰ ਗਾਂ ਨੂੰ। ਕੀ ਕਰੀਏ, ਇੱਕ ਮਨ ਖਰਾਬ ਹੁੰਦਾ ਵੀ ਗਊ ਦੀ ਜਾਈ ਆ, ਭਜਾਈ ਨਹੀਂ ਜਾਂਦੀ। ਹੁਣ ਫਿਰ ਸਾਡਾ ਆਪਦਾ ਹੈ ਆਪਦਾ ਨੇ ਦਿਖਾਤੀ ਇਹਨਾਂ ਨੂੰ। ਮੈਂ ਕਿਹਾ ਇੱਧਰ ਘਾਹ, ਪਰ ਉੱਧਰ ਕੋਈ ਉਹ ਨਹੀਂ ਹੈ।
ਕੈਮਰੇ ਤੇ ਹੱਥ।
ਨਹੀਂ, ਪਰ ਉਧਰ ਕੋਈ ਉਹ ਨਹੀਂ ਹੈਗਾ, ਉਧਰ ਘਾਹ ਹੀ ਆ ਭੈਣ ਜੀਆਂ ਕੇ ਸਾਡੇ ਇੱਧਰ। ਉੱਥੇ ਕੁਛ ਬੀਜਿਆ ਨਹੀਂ ਹੋਇਆ, ਚੱਲ ਉੱਥੇ ਕੋਈ ਪ੍ਰੋਬਲਮ ਨਹੀਂ।
ਥੱਲੇ ਲਾ ਕੇ ਕੁੱਤੇ ਲੰਘਦੇ ਆ।
ਹਾਂ, ਥੱਲੇ ਵੀ ਲਾਉਣੀ ਪੈਣੀ, ਕੁੱਤੇ ਵੀ ਬਹੁਤ ਨੁਕਸਾਨ ਕਰਦੇ, ਕੁੱਤੇ ਫਿਰ ਟੱਪਦੇ, ਕੰਧਾਂ ਟੱਪਦੇ, ਇੱਧਰ ਉੱਧਰ ਭੱਜਦੇ ਆ, ਕੁੱਤੇ ਵੀ ਬਾਹਲੇ ਵਾਧੂ ਆਉਂਦੇ ਆ। ਇੱਥੇ ਕਿ ਚੱਲ ਆਹ ਡੱਕੇ ਡੁੱਕੇ ਜੇ ਲਾ ਦਾਂਗੇ ਹਨਾ, ਮਾੜੀ ਜਾਂ ਆਹ ਇੱਟਾਂ ਜਿਹੀਆਂ ਚੱਕ ਕੇ ਇੱਧਰ ਲਾ ਦਾਂਗੇ। ਆਹ ਜਿਹੜੀਆਂ ਇੱਟਾਂ ਨੇ, ਇਹ ਇੱਟਾਂ 'ਚ ਇੱਧਰ ਚਣ ਦਾਂਗੇ ਆਪਾਂ, ਕੇਰਾਂ ਬੰਦ ਜਿਹਾ ਹੋ ਜਾਊਗਾ। ਤੇ ਆਹ ਘਾਹ ਨੂੰ ਅੱਗ ਲਾ ਦਿੰਨੇ ਆ ਹਨਾ, ਘਾਹ ਨੂੰ ਅੱਗ ਲਾ ਦਿੰਨੇ ਆ। ਆ ਕੇ ਦੇਖਿਆ ਤਾਂ ਇੱਧਰ ਗਾਂ ਨੇ ਬੁਰਾ ਹਾਲ ਕੀਤਾ ਪਿਆ। ਫਿਰ ਹੁਣ ਅਸੀਂ ਕਿਹਾ ਜਾਣ ਤੋਂ ਪਹਿਲਾਂ ਵੀ ਉੱਧਰ ਪਤਾ ਨਹੀਂ ਕਿੰਨੇ ਕੁ ਦਿਨ ਲੱਗ ਜਾਣ ਸਾਨੂੰ, ਤੇ ਵੀ ਅਸੀਂ ਇਹ ਕਰਕੇ ਜਾਈਏ, ਹੋਰ ਸਾਡੇ ਆਉਂਦਿਆਂ ਨੂੰ ਕੁਛ ਵੀ ਨਾ ਹੋਵੇ। ਉਹ ਖੜੀ ਗਾਂ, ਆਹ ਖੜੀ ਲੈ, ਇਹਨੂੰ ਪਤਾ ਲੱਗ ਗਿਆ ਵੀ ਇੱਧਰ ਹਰੇ ਆ। ਹੁਣ ਇੱਧਰ ਪਤਾ ਨਹੀਂ ਕਿਵੇਂ ਆਈ ਆ, ਉੱਧਰ ਦੀ ਘੁੰਮ ਘੁਮਾ ਕੇ ਜੇ ਇੱਧਰ ਆਈ ਆ। ਇੱਧਰ ਊਂ ਤਾਂ ਸਾਡੀਆਂ ਇੱਧਰ ਕੰਧਾਂ ਕੀਤੀਆਂ ਹੋਈਆਂ ਨੇ, ਤੇ ਇਹ ਮੈਨੂੰ ਲੱਗਦਾ ਉੱਪਰ ਉੱਪਰ ਦੀ ਕੁਛ ਹੋਊ। ਇੱਧਰ ਤਾਂ ਚੱਲ ਕੋਈ ਟੈਨਸ਼ਨ ਨਹੀਂ, ਇੱਧਰ ਤਾਂ ਇਕੱਲਾ ਘਾਹ ਵਾ, ਇੱਧਰ ਕੁਛ ਨਹੀਂ ਬੀਜਿਆ ਬੂਜਿਆ। ਚੱਲ ਇਹ ਵਿਚਾਰੀ ਇੱਧਰ ਵੀ ਰਹੂਗੀ ਤਾਂ ਵੀ ਕੁਛ ਨਹੀਂ। ਫਿਰ ਅਸੀਂ ਹਾਰ ਕੇ ਆਹ ਤੂਤ ਵੀ ਆਲੇ ਦੁਆਲੇ ਵੱਢਿਆ। ਸਾਨੂੰ ਤੂਤ ਦੇ ਨਾਲ ਸਾਨੂੰ ਪਤਾ ਹੀ ਨਹੀਂ ਲੱਗਦਾ ਸੀ, ਦੀਂਦਾ ਨਹੀਂ ਸੀ ਕੁਛ ਵੀ ਹੈਗਾ ਕੁਛ ਕਿ ਨਹੀਂ ਹੈਗਾ, ਇੱਧਰ ਦੀ ਘੱਟ ਦੀਂਦਾ ਸੀਗਾ। ਫਿਰ ਅਸੀਂ ਇਹ ਤੂਤ ਵੀ ਉਹ ਕੀਤਾ। ਹਜੇ ਹਲਦੀ ਨੂੰ ਮਿੱਟੀ, ਹਲਦੀ ਬਾਹਲੀ ਇਹਨੇ ਵਿੱਚ ਦੀ ਲੰਘ ਕੇ ਹਲਦੀ ਸਾਰੀ ਖਰਾਬ ਕਰ ਗਈ ਵਿੱਚ ਦੀ।
ਤੁਸੀਂ ਮਿੱਟੀ ਲਾਉਣੀ ਸੀ ਹਲਦੀ ਨੂੰ?
ਲਾਉਣੀ ਆ ਮਿੱਟੀ ਵੀ। ਆਹ ਦੇਖੋ ਘਾਹ, ਮੈਂ ਤਾਂ ਕਹਿੰਦੀ ਸੀ ਕਿ ਸਾਗ ਹੋਊਗਾ, ਚੱਲ ਸਾਗ ਧਰਾਂਗੇ, ਪਰ ਇਹਨੇ ਕੁਛ ਵੀ ਨਹੀਂ ਛੱਡਿਆ, ਸਾਗ ਸੂਗ ਸਭ ਖਾ ਗਈ। ਆ ਜਿੱਥੇ ਦੇਖ ਗੋਹਾ ਗੋਹਾ ਕਰ, ਜਿੱਥੇ ਬਹਿ ਜਾਂਦੀ ਸੀ। ਔਲਿਆਂ ਥੱਲੇ ਆ ਦੇਖੋ ਲੈ, ਇੱਥੇ ਵੀ ਬੈਠ ਕੇ ਗਈ ਹੈ। ਪਤਾ ਨਹੀਂ ਕਿੰਨੇ ਕੁ ਦਿਨ, ਜਿੱਦਣ ਦੇ ਅਸੀਂ ਗਏ ਆ ਉਦਣ ਦੀ ਬੈਠੀ ਖਾਈ ਜਾਂਦੀ। ਇੱਧਰ ਲੈ, ਇੱਧਰ ਵੀ ਗੋਹਾ ਕੀਤਾ, ਇੱਧਰ ਸਾਰੇ ਇੱਥੇ ਪੱਠੇ ਜ਼ਿਆਦਾ ਸੀਗੇ, ਸਾਰੇ ਨੁਕਸਾਨ ਕਰ ਗਏ, ਇੰਨਾ ਜ਼ਿਆਦਾ ਸਾਰਾ ਨੁਕਸਾਨ। ਸਾਰੇ ਕਿੱਥੇ ਪੱਠੇ ਹੁਣ 10 ਕੁ ਦਿਨਾਂ ਨੂੰ ਅਸੀਂ ਟੱਕ ਲਾ ਲੈਣਾ ਸੀ, ਚੱਲ ਵੀ ਸਾਨੂੰ ਪੱਠਿਆਂ ਦਾ ਬਹੁਤ ਔਖਾ ਹੁੰਦਾ, ਪਰ ਹੁਣ ਸਾਨੂੰ ਫੇਰ ਹੁਣ ਨਵੇਂ ਸਿਰੇ ਤੋਂ ਪਤਾ ਨਹੀਂ ਬੀਜਣੇ, ਬੀਜਣੇ ਤਾਂ ਨਵੇਂ ਸਿਰੇ ਤੋਂ ਨਹੀਂ ਸੀ। ਇਹਦਾ ਡੈਡੀ ਕਹਿੰਦਾ ਵੀ ਇੱਦਾਂ ਹੀ ਪਤਲਾ ਪਤਲਾ ਪਾਣੀ ਲਾ ਕੇ ਕੋਈ ਰੇਹ ਪਾ ਦਾਂਗੇ, ਫਿਰ ਉੱਠ ਖੜਨਗੇ, ਤੇ ਉਹ ਕਰਕੇ ਦੇਖ ਲੈਂਦੇ ਆ ਜੇ ਪੱਠੇ ਬਚ ਜਾਣ ਤਾਂ। ਔਲੇ ਤੋੜਨੇ ਆ। ਹੁਣ ਇਹ ਭੈਣ ਭਰਾ ਦੋਨੇ ਪਹਿਲਾਂ ਉਧਰੋਂ ਤਾਰ ਲਾ ਕੇ ਲਿਆਈ ਕੰਧ ਤੋਂ, ਕਿ ਇੱਧਰਲੀ ਤਾਰ ਤਾਂ ਹਜੇ ਬਾਹਲਾ ਗੁੰਝਲ ਜਿਹੀ ਸੀ, ਤੇ ਫਿਰ ਉਹਨੇ ਟੰਬੇ ਟੁੰਬੇ ਗੱਡੇ। ਹਜੇ ਅਸੀਂ ਔਲੇ ਤੋੜਨੇ ਆ, ਸਾਨੂੰ ਐ ਸੀ ਵੀ ਸਾਡੇ ਔਲੇ ਵੀ ਨਾ ਕੋਈ ਤੋੜ ਕੇ ਲੈ ਜੇ। ਹੁਣ ਕਿਸੇ ਨੂੰ ਕੀ ਕਹਿ ਸਕਦੇ ਆ ਜੇ ਤੋੜ ਵੀ ਲੈ।
ਇੱਕ ਪਹਿਲਾਂ ਜਦੋਂ ਪੱਠੇ ਬੀਜੇ ਉਦੋਂ ਮੀਂਹ ਆ ਗਿਆ, ਪਤਾ ਨਹੀਂ ਪੱਠੇ ਤਾਂ ਇੰਨਾ ਸ਼ੁਕਰ ਬਾਬੇ ਦੀ ਕਿਰਪਾ ਨਾਲ ਨਿਕਲਿਆ, ਕਰੰਡ ਨਹੀਂ ਹੋਏ, ਪਰ ਮੂਲੀਆਂ ਨਹੀਂ ਨਿਕਲੀਆਂ। ਮੂਲੀਆਂ ਲਾਈਆਂ ਸੀ ਵੱਟਾਂ ਤੇ, ਮੂਲੀਆਂ ਨਹੀਂ ਹੋਈਆਂ। ਤੇ ਇੱਕ ਰਹਿੰਦਾ ਖੁੰਦਾ ਸਾਡਾ ਤਾਂ ਬਾਹਲਾ ਨੁਕਸਾਨ ਹੋ ਗਿਆ। ਆਹ ਗੁਆਂਢੀਆਂ ਨੇ ਝੋਨਾ ਵੱਢਿਆ ਸੀਗਾ ਤੇ ਆਹ ਦੇਖੋ ਉਹਨਾਂ ਨੇ ਮਸ਼ੀਨ ਦੇ ਨਾਲ ਆਹ ਥੰਮਲਾ ਸਾਡਾ ਸੱਟਤਾ, ਉਧਰੋਂ ਕੰਧ ਦੇੜਤੀ ਤੇ ਹੁਣ ਇਹ ਹਜੇ ਇਹ ਵੀ ਲੋਟ ਕਰਾਉਣੀ ਆ। ਇਹ ਹੁਣ ਭਾਰ ਜਿਹਾ ਝੱਲਦੀ ਨਹੀਂ ਇੰਨਾ, ਇਹ ਇਹਨਾਂ ਨੇ ਇੱਧਰ ਕਰਤੇ ਤੇ ਇਹਨਾਂ ਨੇ ਦੇਖਿਆ ਨਹੀਂ, ਮਸ਼ੀਨ ਵਾਲਿਆਂ ਨੇ ਕੰਧ ਥੰਮਲਾ ਤੋੜ ਗਏ। ਐਂ ਹੁੰਦਾ ਕਰਦੇ ਨੁਕਸਾਨ, ਫਿਰ ਨੁਕਸਾਨ ਕਰਕੇ ਫਿਰ ਦੇਖਦੇ ਵੀ ਨਹੀਂ ਵੀ ਇਹਨੂੰ ਕਰਨਾ ਜਾਂ ਕਰਨਾ ਨਹੀਂ, ਬਸ ਕਰਕੇ ਚਲੇ ਗਏ। ਹੁਣ ਇਹ ਵੀ ਹਜੇ ਕਰਾਉਣੀ ਆ। ਸਾਨੂੰ ਐ ਸੀ ਅਸੀਂ ਭੋਗ ਤੋਂ ਬਾਅਦ ਕਰਾਵਾਂਗੇ, ਵੀ ਪਹਿਲਾਂ ਕੋਈ ਕੰਮ ਨਹੀਂ ਹੋਣਾ। ਹੁਣ ਐਡੀ ਕਹਿਰ ਦੀ ਮੌਤ ਹੋਈ, ਨਹੀਂ ਕੁਛ ਵੀ ਨਹੀਂ ਹੁੰਦਾ। ਮੇਰੇ ਤੋਂ ਖੁਦ ਤੋਂ ਨਹੀਂ ਕੁਛ ਕੰਮ ਹੁੰਦਾ ਵੀ ਮੈਂ ਕੰਮ ਕਰਾਂ, ਮੇਰਾ ਜੀਅ ਨਹੀਂ ਕਰਦਾ ਕੰਮ ਕਰਨ ਨੂੰ। ਮੇਰਾ ਇੰਨਾ ਦਿਮਾਗ ਖਰਾਬ, ਲੱਤਾਂ ਲੁੱਤਾਂ ਬਾਹਾਂ ਸਭ ਕੰਬਦੀਆਂ ਇੰਨੀ ਸੁਣ ਕੇ ਵੀ ਸਾਡੇ ਨਾਲ ਆਹ ਕੀ ਹੋ ਗਿਆ। ਤੇ ਹੁਣ ਦੇਖਦੇ ਹਾਂ ਅੱਜ ਸਾਨੂੰ ਰਾਹਤ ਜੀ ਮਿਲੂਗੀ, ਨਹੀਂ ਤਾਂ ਅਸੀਂ ਰਾਤ ਨੂੰ ਵੀ ਗੇੜਾ ਕੱਢ ਕੇ ਜਾਣਾ ਵੀ ਇੱਧਰੋਂ ਬੰਦ ਨਹੀਂ ਗੀ, ਤਾਰ ਨਹੀਂ ਲੱਗੀ। ਲੱਗ ਗਈ ਤਾਰ?
ਲਾਈ ਆਵੇ ਇੱਕ ਥੱਲੇ ਲਾਈ ਆ, ਕੁੱਤੇ ਲੰਘਦੇ ਆ ਨਾ।
ਹਾਂ, ਕੁੱਤੇ ਲੰਘਦੇ ਇੱਧਰ ਦੀ ਵੀ। ਆਹ ਇੱਧਰ ਪ੍ਰੀਤ ਆਪਾਂ ਆਹ ਇੱਟਾਂ ਇੱਧਰ ਚਿਣ ਦਾਂਗੇ, ਹਨਾ। ਚਲੋ ਜੀ ਠੀਕ ਆ, ਓਕੇ, ਧੰਨਵਾਦ। ਮਿਲਦੇ ਆ ਜੀ ਅਗਲੇ ਬਲੌਗ 'ਚ। ਠੀਕ ਹੈ, ਰੱਬ ਰਾਖਾ।